ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਗੱਲ ਕਰਾਂਗੇ ਦਿੱਲੀ ਤੋਂ ਪਟਨਾ ਆਉਣ ਵਾਲੀ ਫਲਾਈਟ ਛੇ E ਚੌਵੀ ਸੌ ਬਿਆਸੀ ਬਾਰੇ। ਦਿੱਲੀ ਤੋਂ ਆਉਣ ਵਾਲੀ ਏਅਰ ਇੰਡੀਆ ਦੀ ਫਲਾਈਟ ਛੇ E ਚੌਵੀ ਸੌ ਬਿਆਸੀ ਤੇ ਲੈਂਡ ਕਰਨ ਤੋਂ ਬਾਅਦ ਦੁਬਾਰਾ ਉਡਾਨ ਉਡਾਈ ਗਈ। ਇਸ ਦੌਰਾਨ ਯਾਤਰੀਆਂ ਨੂੰ ਲੱਗਾ ਕਿ ਕੋਈ ਐਮਰਜੈਂਸੀ ਹੋਵੇਗੀ, ਪਰ ਚਾਰ ਤੋਂ ਪੰਜ ਚੱਕਰ ਤੋਂ ਬਾਅਦ ਦੁਬਾਰਾ ਲੈਂਡ ਕੀਤੀ ਗਈ। ਯਾਤਰੀਆਂ ਦੇ ਸਾਹ ਵਿੱਚ ਸਾਹ ਆਏ। ਦੱਸ ਦਈਏ ਕਿ ਜਹਾਜ਼ ਵਿੱਚ ਇੱਕ ਸੌ ਤਿਹੱਤਰ ਯਾਤਰੀ ਮੌਜੂਦ ਸੀ। ਜਾਣਕਾਰੀ ਅਨੁਸਾਰ ਪਾਇਲਟ ਨੂੰ ਲੱਗਾ ਕਿ ਰਨਵੇ ਤੇ ਜਹਾਜ਼ ਨਹੀਂ ਰੋਕ ਸਕਣਗੇ, ਤਾਂ ਉਹਨਾਂ ਨੇ ਦੁਬਾਰਾ ਜਹਾਜ਼ ਨੂੰ ਉੱਪਰ ਚੱਕ ਲਿਆ। ਇਸ ਦੌਰਾਨ ਯਾਤਰੀ ਪਰੇਸ਼ਾਨ ਹੋ ਗਏ। ਕਰੂ ਮੈਂਬਰਾਂ ਨੇ ਯਾਤਰੀਆਂ ਨੂੰ ਕਿਹਾ ਕਿ ਕੋਈ ਐਮਰਜੈਂਸੀ ਨਹੀਂ ਹੈ, ਇਹ ਤਕਨੀਕੀ ਕਾਰਨ ਕਰਕੇ ਜਹਾਜ਼ ਨੂੰ ਟੇਕ ਆਫ ਕੀਤਾ ਗਿਆ ਹੈ ਅਤੇ ਚਾਰ ਤੋਂ ਪੰਜ ਮਿੰਟ ਬਾਅਦ ਲੈਂਡ ਕਰਵਾ ਦਿੱਤਾ ਜਾਵੇਗਾ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।